ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਇੱਕ ਤਾਂ ਗੱਭਣ ਚੈੱਕ ਪਾਸ ਜਰਸੀ ਨਸਲ ਦੀ ਵੈੜ ਤੁਹਾਨੂੰ ਦਿਖਾਉਣ ਲੱਗਿਆ ਤੇ ਇੱਕ ਤੁਹਾਨੂੰ ਦਿਖਾ ਦਿਆਂ ਤੋਕੜ ਗੱਭਣ ਵੈੜ, ਠੀਕ ਹੈ। ਦੁੱਧ ਵੀ ਦਿੰਦੀ ਹੈਗੀ। ਨੌ ਲੱਖ ਬਾਈ ਨੇ ਜਿਹੜੇ ਸੇਲ ਕਰਨੇ ਆ, ਜਿਹੜਾ ਵੀਰ ਖਰੀਦੂਗਾ ਕਿਸੇ ਵੀ ਢੰਗ ਨਾਲ ਤਸੱਲੀ ਕੋਲੇ ਆ ਕੇ ਕਰ ਸਕਦਾ, ਠੀਕ ਆ। ਤੇ ਬਾਕੀ ਨਾਲ ਦੇ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ। ਤੇ ਬਾਕੀ ਕਰਦੇ ਆ ਬਾਈ ਨਾਲ ਗੱਲ। ਤਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਜਰਨੈਲ ਸਿੰਘ ਜੀ, ਪਿੰਡ ਨੈਣੇਵਾਲ ਜੀ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਜੀ, ਨੇੜੇ ਦੇ ਪਿੰਡ ਹਾਂਜੀ ਸੰਨਾ, ਵੱਡੇ ਸੰਧੂ, ਸਹਿਣਾ, ਭਦੌੜ।
ਹਾਂਜੀ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਤੇ ਨੇੜੇ ਭਦੌੜ ਸ਼ਹਿਰ ਆ ਗਿਆ ਇੱਧਰੋਂ ਨਾ। ਹਾਂਜੀ ਠੀਕ, ਇਹ ਵੱਡੇ ਪਿੰਡ ਹੈਗੇ। ਤੇ ਮੋਬਾਈਲ ਨੰਬਰ ਮਿੱਤਰ ਤੁਹਾਨੂੰ ਸਕਰੀਨ ਤੇ ਲਾ ਦਿੰਦੇ ਆ।
ਹਾਂਜੀ
ਬਾਈ ਜੀ ਪਹਿਲੇ ਨੰਬਰ ਤੇ ਬੈੜ ਵੇਚਣੀ ਜਰਸੀ ਨਾਲ ਨਾ, ਕਿੰਨੇ ਟਾਈਮ ਦੀ ਗੱਭਣਾ ਜੀ ਇਹ?
ਹਾਂਜੀ, ਢਾਈ ਮਹੀਨੇ ਦੀ ਗੱਭਣ ਚੈੱਕ ਪਾ, ਖੀਰੀ ਬੱਚੀ ਹੈ ਜੀ, ਦੰਦੋਂ ਖੀਰੀ ਹੈ, ਢਾਈ ਮਹੀਨੇ ਚੈੱਕ ਪਾਸ ਚੈੱਕ ਕਰਾ ਕੇ ਦੇਵਾਂਗੇ।
ਦੰਦੋਂ ਖੀਰੀ ਆ। ਹਾਂ
ਜਿਹੜਾ ਵੀ ਕੋਈ ਵੀਰ ਸੌਦਾ ਕਰਦਾ ਆਪਦਾ ਡਾਕਟਰ ਲਿਆਵੇ, ਪੂਰੀ ਆਪਦੀ ਤਸੱਲੀ ਕਰ, ਚਾਹੇ ਇੱਥੋਂ ਸੱਦ ਲੇ, ਉਹਦੀ ਗਾਰੰਟੀ ਸਾਡੀ ਆਪਦੀ ਆ।
ਹਾਂਜੀ, ਚਾਹੇ ਚਾਹੇ ਇੱਥੋਂ ਅਗਲੇ ਪਿੰਡ ਚੋਂ, ਉਹ ਉਹਦੀ ਇੱਛਾ ਜਿਵੇਂ ਮਰਜ਼ੀ। ਹਾਂ, ਦੰਦੋਂ ਖੀਰੀ ਹੈਗੀ।
ਦੰਦੋਂ ਖੀਰੀ ਹੈ ਜੀ।
ਬਾਕੀ ਸਮੀ ਬੜੀ ਚੰਗੀ ਆ ਬੱਚੀ ਨਾ। ਤੇ ਤੋਰ ਕੇ ਦਿਖਾ ਦਈਏ ਫਿਰ ਆਪਾਂ, ਤੋਰ ਦੀ ਬੈੜ ਆਪਾਂ ਵੀ ਲੈ ਬਈ, ਤੋਰ ਕੇ ਦਿਖਾ ਦਈਏ।
ਹਾਂਜੀ, ਪੂਰੀ ਸੌਂਕ ਨਾਲ ਪਾਲੀ ਵੀ ਆ। ਤੋਰ ਦਿੰਦੇ ਚਰਨ ਤੋਰ ਦੇ, ਨੇੜੋਂ ਫੜ ਲੈ,
ਤੇ ਬੱਚੀ ਨਾ ਮਿੱਤਰੋ ਸੰਭੀ ਪਲੀ ਪੂਰੀ ਫੁੱਲ ਆ ਗਈ ਤੇ ਕੱਦ ਕਾਠ ਵਾਲੇ ਪੱਖ ਤੋਂ ਚੰਗੀ ਹੈ। ਇਸ ਸਰੀਰ ਦੀ ਬਣਤਰ ਚੈੱਕ ਕਰ ਸਕਦਾ, ਠੀਕ ਆ।
ਕੋਈ ਫੋਟ ਛਾਂਗ ਨਹੀਂ, ਗਾਰੰਟੀ, ਨੇੜੋਂ ਫੜ ਲੈ,
ਹੂੰ ਨੇੜੇ ਫੜ ਲਈ ਵੀਰੇ, ਕੋਈ ਗੱਲ ਨਹੀਂ, ਥੋੜਾ ਜਵਾਨੀ ਚ ਆ ਗਈ, ਤੁਹਾਨੂੰ ਪਤਾ ਕੇਰਾ ਤਾਂ ਕਰਦਾ ਹੀ ਹੁੰਦਾ ਵਾ। ਤੋਰ ਲੈ ਵੀਰੇ, ਖੂੰਜੇ ਕਨੀ ਲੈ ਜਾ ਉਧਰ, ਖੂੰਜੇ ਕਨੀ ਨੂੰ ਲੈ। ਇੱਥੋਂ ਦੇਖ ਸਕਦੇ ਹੋਗੇ ਪੂਰੀ ਸਭੀ ਪਲੀ ਬੱਚੀ ਆ ਗਈ, ਕਿਸੇ ਗੱਲ ਦੀ ਕੋਈ ਕਮੀ ਨਹੀਂ ਹੈਗੀ। ਤੇ ਬਾਕੀ ਚਾਲ ਚਲੂ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ, ਇੱਥੋਂ ਦੇਖ ਸਕਦੇ ਹੋ।
ਫੇਰ ਦੇ ਹੱਥ ਫੇਰ ਦੇ, ਕੋਈ ਨਹੀਂ,
ਠੀਕ ਆ ਬਾਈ, ਟਿਕਾਈ ਨੇ ਮੋੜਦਾ ਪਿੱਛੇ ਨੂੰ। ਤਾਂ ਇੱਥੇ ਖੜੀ ਤੁਹਾਨੂੰ ਦੁਬਾਰਾ ਦਿਖਾ, ਤੁਹਾਨੂੰ ਥੋੜਾ ਪਤਾ ਜਵਾਨੀ ਕਰਕੇ ਭੱਜੇ ਥੋੜਾ ਜਿਹੇ ਨੂੰ ਆਦਤ ਹੁੰਦੀ ਆ। ਬਾਕੀ ਤੋਰ ਕੇ ਤੁਹਾਨੂੰ ਦਿਖਾਏ, ਤੋਰਨ ਦਾ ਮਕਸਦ ਇਹ ਵੀ ਕੋਈ ਪੈਰ 'ਚ ਲੰਗ ਲੁੰਗ ਨਾ ਹੋਵੇ। ਬਾਕੀ ਪੈਰ ਦੇਖੋ ਬੱਚੀ ਦੇ ਪੂਰੇ ਘੋੜੀ ਵਰਗੇ ਪੈਰ ਪਏ, ਜਿਵੇਂ ਚਾਰੇ ਪੈਰ ਖੜਵੇਂ ਪੁੱਠਿਆਂ ਦੀ ਪੌੜਾਂ ਦੀ ਆ ਗਈ, ਕੋਈ ਨਹੀਂ ਹੈ ਵੀ ਕੋਈ ਟੁੱਟਵੇਂ ਜਿਹੇ ਪੈਰ ਨੇਗੇ, ਜਾਨ 'ਚ ਬੱਚੀ ਆ ਗਈ। ਬਾਕੀ ਤੁਹਾਨੂੰ ਥਣਾ ਤੁਹਾਨੂੰ ਬਾਂਤਰ ਇੱਥੋਂ ਝੋਲੀ ਦਿਖਾ ਦਿੰਦੇ ਆ ਕਰੋ ਬਾਈ, ਇੱਥੋਂ ਦੇਖ ਸਕਦੇ, ਠੀਕ ਆ। ਹੂੰ ਥਣ ਚਾਰ ਆ, ਸੋਹਣੇ ਗੈਪ 'ਚ ਲੱਗੇ ਹੋਣੇ ਬਾਈ।
ਪੂਰਾ ਪੂਰੀ ਵਿੱਥੀ ਤੇ ਹੈ ਜੀ।
ਹਾਂ, ਪੂਰੀ ਵਿੱਤੀ ਤੇ ਹੈਗੇ। ਠੀਕ ਆ ਠੀਕ ਆ। ਤੇ ਇਹਨਾਂ ਦਾ ਮੁੱਲ ਮੱਲ ਫਿਰ ਬਾਈ ਮੋਬਾਈਲ ਤੇ ਕਰਾਂ ਜਦੋਂ, ਠੀਕ ਹੈ।
ਮੁੱਲ ਵੀਡੀਓ ਤੇ ਕਰਾਂਗੇ ਮੋਬਾਈਲ ਤੇ। ਹਾਂਜੀ
ਤੇ ਦੋ ਨੰਬਰ ਤੇ ਆ ਗਿਆ ਆਪਣਾ ਕੋਲ ਤੋਕੜ ਕੌਣ ਬਾਈ,
ਹਾਂਜੀ, ਇਹ ਛੇ ਮਹੀਨੇ ਦੀ ਚੈੱਕ ਪਾਸ ਹੈ ਜੀ ਤੇ ਚਾਰ ਪੰਜ ਕਿਲੋ ਦੁੱਧ ਹੈ ਜੀ, ਤੀਜਾ ਸੂਆ ਸੂੰਦੀ ਹੈ।
ਛੇ ਮਹੀਨੇ ਚੈੱਕ ਪਾਸ ਹੋ ਗਈ, ਦੋ ਨਾਲ ਤੀਜਾ ਸੂਗੀ ਤੇ ਚਾਰ ਕਿਲੋ ਚਾਹੇ ਪੰਜ ਕਿਲੋ ਦੋ ਰੰਗ ਤੋਲ ਕੇ ਲੈ ਜੇ, ਜਾਣੀ ਚਾਹ ਚੂ ਕਰਾਊਗੀ ਕਿਸੇ ਨੂੰ ਹਜੇ ਦੋ ਮਹੀਨੇ ਤੋਂ ਹੋਰ ਪਿਆ ਦੂਗੀ।
ਹਾਂਜੀ ਹਾਂਜੀ, ਗਾਰੰਟੀ ਆਪਦੀ ਪੂਰੀ ਕਰਕੇ ਲਵੇ। ਹਾਂਜੀ ਹਾਂ, ਵਧੀਆ ਮਹੀਨਾ ਚ ਪਾਊਗੀ ਜੀ।
ਹਾਂ ਦੋ ਮਹੀਨੇ, ਹਾਂ ਹਾਂ ਡੇਢ ਮਹੀਨਾ ਮਹੀਨਾ ਹੋਰ ਚੋ ਸਕਦਾ ਨੂੰ, ਮਹੀਨਾ ਡੇਢ ਮਹੀਨਾ ਹਜੇ ਕਿਸੇ ਮਤਲਬ ਛੋਟੇ ਪਰਿਵਾਰ ਚਾਹ ਚੂ ਕਰਾ ਦੂਗੀ।
ਛੇ ਮਹੀਨੇ ਛੇ ਮਹੀਨੇ 'ਚ ਹੋ ਗਈ ਆ, ਸੱਤ ਮਹੀਨੇ ਚ ਹੋ ਸਕਦਾ ਬੰਦਾ। ਹਾਂਜੀ ਹਾਂਜੀ
ਤੇ ਤੋਰ ਕੇ ਦਿਖਾ ਦੀ ਫਿਰ ਆਪਾਂ, ਤੋਰ ਕੇ ਫਿਰ ਆਪਾਂ ਇਹ ਵੀ ਦਿਖਾ ਦਿੰਦੇ ਆਪਾਂ।
ਹਾਂਜੀ, ਖੋਲ ਚਰਨ,
ਤੇ ਬਾਕੀ ਇੱਥੋਂ ਥਣਾਂ ਦੀ ਮੰਤਰ ਤੁਹਾਨੂੰ ਦਿਖਾ ਦਿੰਦਾ, ਚਾਰ ਥਣਾਂ ਜਿਹੜੇ ਸੋਹਣੇ ਗੈਪ 'ਚ ਲੱਗੇ ਹੋਏ ਹੈਗੇ ਤੇ ਪੰਜ ਦੀ ਫੋਲਸ਼ਾਂ ਬਿਲਕੁਲ ਨਹੀਂ ਹੈਗੀ, ਠੀਕ ਹੈ ਜੀ। ਇੱਥੋਂ ਅੱਡਰ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਇੱਥੋਂ ਤੁਹਾਨੂੰ ਬਹਿਣੀ ਸਾਈਡ ਤੋਂ ਥਣ ਇੱਧਰ ਵੀ ਦਿਖਾ ਦੇਣਾਗਾ। ਤੇ ਕੱਦ ਵਾਲੇ ਪਾਸੋਂ ਠੀਕ ਆ ਗਈ ਬੈੜ ਆ ਗਈ।
ਹੌਲੀ ਮੁੜਦਾ
ਇਹ ਜਰਸੀ ਤੇ ਚਫ ਦਾ ਕ੍ਰਾਸ, ਕਿਉਂਕਿ ਜਿਹੜਾ ਸਰੀਰ ਦੀ ਬਣਤਰ ਆ ਮਿੱਤਰੋ ਇਹ ਹੈਗੀ ਜਰਸੀ ਵਾਲੀ, ਤੇ ਜਿਹੜੀ ਹੈਗੀ ਰੰਗ ਬਾਨਾ ਥੋੜਾ ਜ਼ਿਆਦਾ ਕ੍ਰਾਸ ਐਚ ਦਾ ਇਹਦੇ ਚ ਹੈ, ਕ੍ਰਾਸ ਬੈੜ ਆ ਗਈ।
ਮੁੜਦਾ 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 ਮੁੜਦਾ, ਉਹ ਖੁੰਝੇ ਲੈ ਜਾ
ਤੇ ਇੱਥੋਂ ਸਰੀਰ ਦੀ ਜੱਜਮੈਂਟ ਤੁਸੀਂ ਕਰ ਸਕਦੇ ਬੈੜ ਦੀ। ਬਾਜੂ ਨੂੰ ਬੱਚੀ ਦਾ ਬੈੜ ਦਾ ਬਹੁਤ ਜ਼ਿਆਦਾ ਹੈਗਾ ਤੇ ਕੱਦ ਕਾਠ ਵੀ ਚੰਗਾ ਆ ਗਿਆ, ਠੀਕ ਆ ਬਾਈ। ਥੋੜਾ ਥਾਂ ਜ਼ਰੂਰ ਬਾਈ ਇੱਥੇ ਉੱਚਾ ਨੀਵਾਂ ਜਾ ਸਕੇ, ਥੋੜਾ ਪਸ਼ੂ ਨਾ ਤੁਰਨ ਚ ਕਈ ਵਾਰੀ ਦਿੱਕਤ ਮੰਨ ਜਾਂਦੀ, ਜਿਵੇਂ ਸੂ ਬੱਚੀ ਪਿੱਛੇ ਦਾ ਕੋਈ ਦਿੱਕਤ ਆਉਂਦੀ ਨਹੀਂ, ਗਾਂ ਉਹ ਦਿੱਕਤ ਮੰਨੇ ਤੁਰਨ ਤਰਨ ਚ।
ਲੱਭ।
ਤੇ ਮੁੱਲ ਇਹਦਾ ਫਿਰ ਫੋਨ ਤੇ ਹੋਇਆ ਬਈ, ਦੋਨਾਂ ਦੇ ਫੋਨ ਤੇ ਹੋਊ ਬਈ ਮੁੱਲ।
ਹਾਂਜੀ ਹਾਂ, ਦੋਨਾਂ ਦਾ ਫੋਨ ਤੇ ਕੋਈ ਵਾਸਤਾ ਲੈ।
ਠੀਕ ਆ ਠੀਕ ਆ।
ਠੀਕ ਹੈ ਜੀ। ਤੇ ਬਾਕੀ ਇੱਧਰ ਤੁਹਾਨੂੰ ਕਮੈਂਟੀ ਸਾਈਡ ਤੋਂ ਜੀ ਤੁਹਾਨੂੰ ਸਰੀਰ ਦੀ ਬਣਤਰ ਸਾਰੀ ਦਿਖਾ ਦੇਣਾ ਨਾ। ਚੰਗੀ ਆ ਬੈਠ ਇੱਧਰ, ਬਾਕੀ ਸਭੀ ਪਲੀ ਰਾਜੀ ਪੂਰੀ ਹੈਗੀ ਨਾ।
ਬੰਦ ਕੋਈ ਫਿਰ ਬੰਦ।
ਇੱਥੋਂ ਨਾੜ ਨੂੜ ਦੇ ਥਣਾਂ ਦੀ ਬਣਤਰ ਦੁਬਾਰਾ ਚੈੱਕ ਕਰ ਲਓ, ਠੀਕ ਹੈ ਜੀ। ਤੇ ਇੱਕ ਸੀਗੀ ਤੋਕੜ ਗਾਂ ਬਹਿੜ ਤੇ ਇੱਕ ਤੁਹਾਨੂੰ ਆਹ ਵੱਛੀ ਦੁਬਾਰਾ ਦਿਖਾ ਦੇਣਾ। ਢਾਈ ਮਹੀਨੇ ਗੱਭਣ ਚੈੱਕ ਪਾਸ ਹੈ ਤੇ ਨਸਲ ਜਰਸੀ ਹੈਗੀ, ਸਮਝ ਬੜੀ ਵੀ ਚੰਗੀ ਆ। ਤੇ ਪਿੰਡ ਆ ਗਿਆ ਮਿੱਤਰੋ ਨੈਣੇਵਾਲ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਜਿਹੜੇ ਭਰਾ ਨੂੰ ਹੁਣ ਜਿਹੜਾ ਨਗ ਪਸੰਦ ਆਊਗਾ, ਉਹ ਹਿਸਾਬ ਨਾਲ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।